ਰਾਤ ਸਾਨੂੰ 1:30 ਵਜੇ ਦੇ ਕਰੀਬ ਇਤਲਾਹ ਮਿਲੀ ਹੈ ਜੀ ਵੀ ਇੱਥੇ ਬਲਾਸਟ ਹੋਇਆ ਆ ਇੱਥੇ ਪਿੰਡ 'ਚ। ਅਸੀਂ ਉਹੀ ਰਾਤ ਵੇਲੇ ਉਸ ਵੇਲੇ ਦੇ ਆਏ ਆ। ਇੱਥੇ ਹੁਣ ਆਣ ਕੇ ਦੇਖਿਆ ਤੇ ਇੱਕ ਪ੍ਰਵਾਸੀ ਦੇ ਜ਼ਖਮ ਸੀਗਾ ਇੱਥੇ ਛਾਤੀ ਦੇ ਉੱਤੇ ਜੀ, ਉਹਨੂੰ ਹਸਪੀਟਲ ਪਿੰਡ ਦੇ ਵਾਲਿਆਂ ਦੀ ਮਦਦ, ਮੋਹਤਬਰਾਂ ਦੀ ਮਦਦ ਨਾਲ ਦਾਖਲ ਕਰਾਇਆ। ਬਾਕੀ ਆ ਪਿੰਡ ਦੇ ਤਿੰਨ ਚਾਰ ਘਰ ਆ, ਦੋ ਤਿੰਨ ਗੱਡੀਆਂ ਨੁਕਸਾਨੀਆਂ ਗਈਆਂ ਜੀ। ਜਿੱਦਾਂ ਗੋਲੀਆਂ ਦੇ ਬੰਬਾਂ ਦੇ ਬੰਬਾਰੀ ਦੇ ਨਿਸ਼ਾਨ ਨਹੀਂ ਲੱਗੇ ਹੁੰਦੇ ਜੀ, ਇਦਾਂ ਮਕਾਨਾਂ ਤੇ ਲੱਗੇ ਆ।
ਕਿੰਨੇ ਕੁ ਵਜੇ ਦਾ ਸਰ ਸਮਾਂ ਫਿਰ ਵੀ ਜਿਹੜਾ ਤੁਹਾਨੂੰ ਇਨਫੋਰਮੇਸ਼ਨ ਕਿੰਨੇ ਕੁ ਵਜੇ ਆਈ ਸੀਗੀ ਇੱਥੇ?
1:30 ਵਜੇ ਦੀ ਇਨਫੋਰਮੇਸ਼ਨ ਹੈ ਜੀ ਸਾਡੇ ਕੋਲ।
ਜੀ, 1:30 ਵਜੇ ਦੀ ਹੈ।
ਹਾਂਜੀ।
ਤਾਂ ਉਸ ਵੇਲੇ ਤੁਸੀਂ ਇੱਥੇ ਆ ਕੇ ਮੌਕਾ ਸਾਂਭ ਲਿਆ ਸੀਗਾ?
ਹਾਂ, ਉਦੋਂ ਹੀ ਆ ਗਿਆ ਜੀ। ਹਾਂਜੀ, ਮੌਕਾ ਸਾਂਭ ਲਿਆ ਜੀ ਆਣ ਕੇ।
ਤੇ ਕੀ ਆ ਕੇ ਦੇਖਿਆ ਕੀ ਹੈ, ਕਿੱਦਾਂ ਕੀ ਪਤਾ ਕੀ ਲੱਗਾ ਇੱਥੇ?
ਇੱਥੇ ਆਣ ਕੇ ਦੇਖਿਆ ਜੀ, ਇੱਕ ਤਾਂ ਸੜਕ ਤੇ ਜੈਨ ਕਾਰ ਖੜੀ ਹੈ ਜੀ, ਉਹ ਕਾਫੀ ਨੁਕਸਾਨੀ ਹੈ ਜੀ।
ਜੀ।
ਇੱਕ ਘਰ ਦੇ ਅੰਦਰ ਗੱਡੀ ਖੜੀ ਹੈ, ਉਹ ਵੀ ਕਾਫੀ ਨੁਕਸਾਨੀ ਹੈ ਜੀ। ਇੱਕ ਇੱਥੇ ਪ੍ਰਵਾਸੀ ਸੀਗਾ ਜੀ ਸੁੱਤਾ ਪਿਆ, ਉਹਦੇ ਛਾਤੀ ਤੇ ਸੱਟ ਲੱਗੀ, ਜਿੱਦਾਂ ਜ਼ਖਮ ਹੋਏ ਆ ਜੀ, ਉਹਨੂੰ ਦਾਖਲ ਕਰਾਇਆ ਜੀ।
ਜੀ।
ਤੇ ਬਾਕੀ ਮਕਾਨਾਂ ਨੂੰ ਅੰਦਰ ਤਰੇੜਾਂ ਤਰੂੜਾਂ ਆਈਆਂ ਆ ਲੋਕਾਂ ਦੇ ਸ਼ੀਸ਼ਿਆਂ ਦੇ ਘਰਾਂ ਦੇ ਕੰਧਾਂ ਵਿੱਚ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰ ਇਸ ਘਟਨਾ ਦੇ ਵਿੱਚ ਹੋਇਆ?
ਨਹੀਂ, ਹਾਲ ਦੀ ਘੜੀ ਤਾਂ ਇਦਾਂ ਦਾ ਕੁਝ ਨਹੀਂ ਹੈਗਾ ਜੀ, ਵੀ ਜ਼ਿਆਦਾ ਨੁਕਸਾਨ ਨਹੀਂ ਜਾਨੀ ਹੈਗਾ ਜੀ। ਇੱਕ ਉਹ ਪ੍ਰਵਾਸੀ ਦੇ ਸੱਟ ਜ਼ਰੂਰ ਲੱਗੀ ਹੈ ਜੀ, ਉਹਨੂੰ ਦਾਖਲ ਕਰਾਤਾ, ਠੀਕ ਆ ਉਹ।
ਤੁਹਾਡੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਘਟਨਾ ਹੋਈ ਹੈ?
ਸਾਡੇ ਕੋਲ ਹਜੇ ਹਾਲ ਦੀ ਘੜੀ ਦੋ ਪਿੰਡਾਂ ਦੀ ਇਨਫੋਰਮੇਸ਼ਨ ਹੈ, ਇੱਕ ਕੰਗਣੀਵਾਲ ਤੇ ਇੱਕ ਮਹੱਦੀਪੁਰ ਦੀ ਜੀ।
ਜੀ।
ਮਹੱਦੀਪੁਰ ਵੀ ਸਾਡੀ police ਫੋਰਸ ਪਹੁੰਚੀ ਹੈ ਜੀ, ਇੱਥੇ ਅਸੀਂ ਆਪ ਆ ਜੀ।
ਪਰਿਵਾਰ ਵੱਲੋਂ ਕੀ ਦੱਸਿਆ ਗਿਆ, ਜਿਨ੍ਹਾਂ ਦੇ ਪਰਿਵਾਰ ਜਿਹੜੇ ਫੈਮਲੀਆਂ ਇੱਥੇ ਰਹਿੰਦੀਆਂ ਨੇ?
ਪਰਿਵਾਰ ਵੱਲੋਂ ਇਹੀ ਦੱਸਿਆ ਗਿਆ ਜੀ ਵੀ ਰਾਤ 1:30 ਵਜੇ ਦੇ ਟਾਈਮ ਦੇ ਵਿੱਚ ਰਾਤ ਬਹੁਤ ਵੱਡਾ ਧਮਾਕਾ ਹੋਇਆ।
ਹੂੰ।
ਜਦੋਂ ਉਹਨਾਂ ਨੇ ਬਾਹਰ ਆਣ ਕੇ ਦੇਖਿਆ ਤਾਂ ਆਹ ਹਾਲਾਤ ਜਿਹੜੇ ਮੈਂ ਤੁਹਾਨੂੰ ਦੱਸ ਚੁੱਕਾ ਇਹ ਹੋਏ ਸੀਗੇ ਜੀ। ਤੇ ਉਸ ਵੇਲੇ ਉਹਨਾਂ ਨੇ police ਨੂੰ ਕੰਟਰੋਲ ਤੇ ਇਤਲਾਹ ਦਿੱਤੀ, ਕੰਟਰੋਲ ਤੋਂ ਸਾਨੂੰ ਇਤਲਾਹ ਮਿਲੀ, ਅਸੀਂ ਮੌਕੇ ਤੇ ਆ ਗਏ ਜੀ।
ਕੋਈ ਮਿਸਾਈਲ ਨੋਮਾ ਜਿੱਦਾਂ ਚੀਜ਼ ਦੱਸ ਰਹੇ ਕਿ ਡਿੱਗੀ ਹੈ, ਉਹ ਤੁਹਾਨੂੰ ਜਿਹੜੀ ਬਰਾਮਦ ਹੋਈ ਹੈ ਇਸ ਜਗ੍ਹਾ ਤੋਂ?
ਉਹ ਬਾਹਰ ਜੀ ਕੁਝ ਟੋਟੇ ਜਿੱਦਾਂ ਮਜ਼ਾਈਲ ਦੇ ਟੁੱਟੇ ਪਏ ਨੇ, ਉਹ ਅਸੀਂ ਹਜੇ ਛੇੜੇ ਨਹੀਂ ਹੈਗੇ ਜੀ, ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਸਮਝ ਕੇ ਛੱਡਿਆ ਜੀ, ਉਹਨੂੰ ਬਾਅਦ ਚ ਕਬਜ਼ੇ 'ਚ ਲੈਵਾਂਗੇ।
ਹੂੰ। ਠੀਕ ਹੈ ਸਰ।
ਹਾਂਜੀ।
ਜਾਣੀ ਕਿ ਰਾਤੀ ਜਿੱਦਾਂ ਕਿ ਸੁੱਤੇ ਪਿਆਂ ਨੂੰ ਯਕਦਮ ਹੀ ਧਮਾਕਾ ਇੱਦਾਂ ਹੋਇਆ ਕਿ ਸਾਡੇ ਜਿਹੜੇ ਵੀ ਸੀਗੇ ਨਾ, ਸਾਰੀਆਂ ਬੱਤੀਆਂ ਬੁੱਤੀਆਂ ਅਚਾਨਕ ਹੀ ਬੰਦ ਹੋ ਗਈਆਂ, ਜਿਹੜੀਆਂ ਇਨਵਰਟਰ ਤੇ ਵੀ ਚੱਲਦੀਆਂ ਸੀਗੀਆਂ।
ਨਹੀਂ, ਕੋਈ ਨਹੀਂ।
ਤੇ ਜਾਣੀ ਕਿ ਇੱਦਾਂ ਜਦੋਂ ਫਿਰ ਬਾਹਰ ਸ਼ੋਰ ਸ਼ਰਾਬਾ ਪਿਆ, ਫਿਰ ਅਸੀਂ ਸਾਰਾ ਘਰ ਚੈੱਕ ਕੀਤਾ, ਫਿਰ ਗੱਡੀ ਗੁੱਡੀ ਸਾਰੀ ਚੈੱਕ ਕੀਤੀ ਆ, ਆਲਾ ਦੁਆਲਾ ਸਭ ਦੇਖਿਆ, ਫੇਰ ਵੀ ਜਾਣੀ ਕਿ ਬੱਤੀਆਂ ਨਹੀਂ ਅਸੀਂ ਜਗਾਈਆਂ ਸੀ, ਅਸੀਂ ਇੱਦਾਂ ਹੀ ਸਾਰਾ ਕੁਝ ਦੇਖਿਆ। ਸਾਨੂੰ ਉੱਦਾਂ ਹੀ ਦਿਖਣ ਡਿਆ ਸੀਗਾ ਜਿੱਦਾਂ ਕਿ ਗੋਲੀਆਂ ਵੱਜੀਆਂ ਹੁੰਦੀਆਂ ਆ।
ਜੀ।
ਇਹ ਜਾਣੀ ਕਿ dron, ਕੀ ਪਤਾ ਹੁਣ dron ਨੇ ਇੱਦਾਂ ਇੰਨਾ ਕੁਝ ਕੀਤਾ, ਕੀ ਪਤਾ ਹੁਣ ਗੋਲੀਆਂ ਵੱਜੀਆਂ, ਹੁਣ ਸਾਨੂੰ ਕੋਈ ਪਤਾ ਨਹੀਂ ਹੈ।
ਕਿਉਂਕਿ ਕਈ ਜਗ੍ਹਾ ਤੇ ਨਾ ਅਫਵਾਹਾਂ ਵੀ ਬੜੀਆਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਇਸ ਚੀਜ਼ ਤੋਂ, ਜਿਹੜੇ ਡੀਸੀ ਸਾਹਿਬ ਵੀ ਕਹਿ ਰਹੇ ਕਿ ਜਿਹੜੀਆਂ ਅਫਵਾਹਾਂ ਤੋਂ ਬਚੋ। ਤੇ ਇੱਥੇ
ਨਹੀਂ ਨਹੀਂ, ਇਹ ਪੱਕਾ ਆਇਆ ਸੀ, ਆਪਣੇ ਆਪਣੇ ਕੰਨਾਂ ਨਾਲ ਹੀ ਸੁਣਿਆ।
ਹੂੰ
ਸਾਡੇ ਅੰਦਰ ਪੱਖੇ ਵੀ ਚੱਲਣ ਡੇ ਸੀ, ਏਸੀ ਵੀ ਚੱਲਣ ਡੇ ਸੀ ਅਸੀਂ, ਪਰ ਇੰਨਾ ਧਮਾਕਾ ਸੁਣਿਆ ਨਾ ਕਿ ਅਸੀਂ ਯਕਦਮ ਹੀ ਡਰ ਗਏ ਸੀਗੇ।
ਹੂੰ। ਤੇ ਉਸ ਵੇਲੇ ਸਾਰੇ ਪਰਿਵਾਰ ਸੋ ਰਹੇ ਸੀਗੇ ਜਾਂ ਜਿਸ?
ਸਾਰੇ ਹੀ ਪਰਿਵਾਰ ਸੋ ਰਹੇ ਸੀਗੇ। ਸਾਡੀ ਦੀਦੀ ਜਾਣੀ ਕਿ ਬਾਹਰ ਸੀਗੀ, ਉਹ ਵਾਸ਼ਰੂਮ ਕਰਨ ਉੱਠੇ ਸੀਗੇ, ਉਹਨਾਂ ਨੇ ਦੇਖਿਆ ਕਿ ਕਿੰਨੀ ਜ਼ੋਰ ਨਾਲ ਜਾਣੀ ਕਿ ਇੱਧਰ ਨੂੰ ਗਈ ਹੈ ਤੇ ਇੰਨੀ ਜ਼ੋਰ ਨਾਲ ਬਲਾਸਟ ਹੋਈ ਹੈ ਕਿ ਸਾਰੇ ਸਾਡੇ ਅੰਦਰਾਂ ਤੱਕ ਵੀ ਰੋਸ਼ਨੀ ਗਈ ਆ।
ਹੂੰ।
1:30 ਵਜੇ 1 ਵਜੇ।
ਕੀ ਨਾਮ ਕੀ ਸਰ ਆਪਣਾ?
ਮੇਰਾ ਨਾਮ ਐਕਸ ਸਰਪੰਚ ਗੁਰਵਿੰਦਰ ਨਈਅਰ,
ਜੀ।
ਹਾਂਜੀ।
ਪਿੰਡ ਕੰਗਨੀਵਾਲ ਤੋਂ ਬੋਲ ਰਿਹਾ ਮੈਂ, ਜੋ jalandhar, ਹਾਂਜੀ, jalandhar ਦੇ ਵਿੱਚ ਹੈ।
ਹਾਂਜੀ ਸਰਪੰਚ ਸਾਹਿਬ, ਹਾਂਜੀ ਦੱਸੋ ਜੀ।
ਹਾਂਜੀ ਸਰ।
ਸਰ, ਰਾਤ ਨੂੰ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ?
ਰਾਤੀ 1:30 ਵਜੇ ਕਰੀਬ ਬਹੁਤ ਜ਼ੋਰ ਦੀ ਆਵਾਜ਼ ਆਈ, ਚੀਕ ਚਿਹਾੜਾ ਹੋ ਗਿਆ, ਲੋਕਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸਾਡੇ ਪਿੰਡ ਦੇ ਵਿੱਚ। ਜਦੋਂ ਅਸੀਂ ਇੱਥੇ ਆ ਕੇ, ਮੇਰਾ ਇੱਥੋਂ ਘਰ ਥੋੜਾ ਦੂਰ ਪੈਂਦਾ ਹੈ, ਜਦੋਂ ਮੈਂ ਇੱਥੇ ਆ ਕੇ ਮੌਕਾ ਦੇਖਿਆ ਤੇ ਘਰਾਂ ਵਾਲੇ ਕਾਫੀ ਡਰੇ ਹੋਏ ਸੀਗੇ, ਬੀਬੀਆਂ ਤੇ ਬੱਚੇ ਸਭ ਡਰੇ ਹੋਏ ਸੀਗੇ। ਇਹਨਾਂ ਦੇ ਘਰਾਂ ਵਿੱਚ ਦੇਖਿਆ ਦੋ ਗੱਡੀਆਂ ਨੁਕਸਾਨ ਹੋਈਆਂ। ਘਰ ਦੇ ਵਿੱਚ ਅੰਦਰ ਜਾ ਕੇ ਆਪ ਜੀ ਨੇ ਦੇਖਿਆ, ਵੀਡੀਓ ਬਣਾਈ ਹੈ।
ਜੀ ਜੀ ਜੀ
ਉਹਦੇ ਵਿੱਚ ਇਦਾਂ ਲੱਗਿਆ ਜਿੱਦਾਂ ਕੰਧਾਂ ਦੇ ਵਿੱਚ ਗੋਲੀਆਂ ਮਾਰੀਆਂ ਹੁੰਦੀਆਂ, ਕਾਫੀ ਸ਼ਰੇ ਨਿਕਲੇ ਆ। ਤੇ ਇਹ ਹੈ ਕਿ ਇੱਕ ਉਹਦੇ ਨਾਲ ਪ੍ਰਵਾਸੀ ਭਈਆ ਸੀਗਾ, ਉਹ ਸੁੱਤਾ ਸੀਗਾ, ਉਹਦੇ ਵੀ ਸ਼ਰੇ ਲੱਗੇ ਆ, ਉਹਨੂੰ ਹਸਪੀਟਲ ਵਿੱਚ ਅਸੀਂ ਐਡਮਿਟ ਕਰਾਤਾ ਹੈ।
ਕਿੰਨੇ ਕੁ ਧਮਾਕਿਆਂ ਦੀ ਆਵਾਜ਼ ਤੁਹਾਨੂੰ ਸੁਣੀ ਗਈ ਸੀ ਇੱਥੇ?
ਐਂਬੂਲੈਂਸ। ਧਮਾਕੇ ਸਾਡੇ ਪਿੰਡ ਦੇ ਵਿੱਚ ਤਾਂ ਇੱਕ ਹੀ ਧਮਾਕੇ ਦੀ ਆਵਾਜ਼ ਸੁਣਾਈ ਕੀਤੀ ਹੈ। ਉਹ ਤੋਂ ਬਾਅਦ ਜਦੋਂ
ਇਹ 1:30 ਵਜੇ ਦੇ ਸਮੇਂ ਤੇ ਜਿਹੜਾ ਦੱਸਿਆ ਧਮਾਕਾ ਉਸੇ ਵੇਲੇ ਹੀ ਹੋਇਆ?
ਹਾਂਜੀ, ਉਸ ਵੇਲੇ ਉਸ ਟਾਈਮ ਲਾਈਟ ਸੀ।
ਲਾਈਟ ਸੀਗੀ ਉਸ ਟਾਈਮ ਜਾਂ ਬਲੈਕ ਆਊਟ ਸੀਗਾ? ਧਮਾਕਾ ਹੋਣ ਦੇ ਨਾਲ ਹੀ ਉਸ ਤੋਂ ਬਾਅਦ ਬਲੈਕ ਆਊਟ ਹੋਇਆ?
ਉਸ ਟਾਈਮ ਬਾਅਦ ਚ ਬਲੈਕ ਆਊਟ ਹੋਇਆ।
ਤੇ police ਪ੍ਰਸ਼ਾਸਨ ਸਰ ਕਿੰਨੇ ਕੁ ਵਜੇ ਇੱਥੇ ਪਹੁੰਚ?
police ਪ੍ਰਸ਼ਾਸਨ ਨਾਲ ਹੀ ਆ ਗਏ ਸੀਗੇ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਨਾਲ ਹੀ ਆ ਗਏ ਸੀਗੇ, ਕੁਲਵੰਤ ਸਿੰਘ ਜੀ ਡੀਐਸਪੀ ਸਾਹਿਬ ਆ ਗਏ, ਜੀਵਨ ਐਸਆਈ ਆ ਗਿਆ।
ਜੀ।
ਉਸ ਤੋਂ ਬਾਅਦ ਸਾਡੇ ਆਪਣੇ ਮੌਜੂਦਾ ਐਸਐਚਓ ਸਾਹਿਬ, ਉਹ ਵੀ ਉਸ ਟਾਈਮ ਹੀ ਪਹੁੰਚ ਗਏ ਸੀ ਮੌਕੇ ਤੇ। ਹਾਂਜੀ,
ਸਰ, ਐਜ਼ ਏ ਸਰਪੰਚ ਹੋਣ ਦੇ ਨਾਤੇ ਤੁਸੀਂ ਲੋਕਾਂ ਨੂੰ ਕੀ, ਆਪਣੇ ਪਿੰਡ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਇਹੀ ਕਰਨਾ ਚਾਹੁੰਦਾ ਕਿ ਪਿੰਡ ਵਾਸੀਆਂ ਨੂੰ ਕਿ ਤੁਸੀਂ ਡਰੋ ਨਾ। ਹਾਂਜੀ, ਆਪਣਾ ਸਾਡੇ ਪਿੰਡ ਦੇ ਕਾਫੀ ਬੱਚੇ ਵੀ, ਬੀਬੀਆਂ ਵੀ ਕਾਫੀ ਡਰ ਚੁੱਕੇ ਆ।
ਜੀ।
ਅਸੀਂ ਇਹਨਾਂ ਨੂੰ ਇਹੀ ਚਾਹੁੰਦੇ ਹਾਂ ਕਿ ਤੁਸੀਂ ਡਰੋ ਨਾ, ਪ੍ਰਸ਼ਾਸਨ ਤੁਹਾਡੇ ਨਾਲ ਆ, ਪੂਰੇ ਪਬਲਿਕ ਸਾਡੇ ਨਾਲ ਆ, ਸਾਰਾ ਕੁਝ ਆਪਾਂ।
ਕਿਉਂਕਿ ਜਿਹੜੀ ਇਹ ਚੀਜ਼ ਨੀਚੇ ਗਿਰੀ, ਇਹ ਵੀ ਸ਼ਤੀਗ੍ਰਸਤ ਹੋ ਕੇ ਉੱਪਰੋਂ ਗਿਰੀ ਆ।
ਹਾਂਜੀ ਹਾਂਜੀ, ਉੱਪਰੋਂ ਗਿਰੀ ਆ, ਚਲੋ ਇਹ ਤੋਂ ਬਚਾਅ ਹੋ ਗਿਆ, ਕਿਸੇ ਦਾ
ਹੂੰ
ਆਪਣੇ ਏਅਰ
ਕਿਉਂਕਿ ਆਪਣੇ ਜਿਹੜੇ ਏਅਰ
ਨੁਕਸਾਨ ਨਹੀਂ ਹੋਇਆ।
ਡਿਫੈਂਸ ਨੇ,
ਡਿਫੈਂਸ ਹੈ ਉਹਨਾਂ ਵੱਲੋਂ ਪੂਰਾ ਜਿਹੜਾ ਮੁਕਾਬਲਾ ਜਿਹੜਾ ਕੀਤਾ ਜਾ ਰਿਹਾ ਜੀ, ਜੋ ਕਿ ਪਾਕਿਸਤਾਨ ਵੱਲੋਂ ਜਿੰਨੀਆਂ ਵੀ ਮਿਸਾਈਲਾਂ ਛੱਡੇ ਉਹਦਾ ਪੂਰੇ ਜਿਹੜਾ ਕੋਸ਼ਿਸ਼ਾਂ ਨਾਕਾਮ ਹੋ ਰਹੀ ਹੈ।
ਹਾਂਜੀ, ਇਹ ਏਅਰ ਡਿਫੈਂਸ ਤੋਂ ਪੂਰਾ ਮੁਕਾਬਲਾ ਕੀਤਾ ਗਿਆ, ਇਹਨਾਂ ਨੇ ਉੱਪਰ ਡਿਸਾਈਡ ਕੀਤੀ ਹੈ। ਹਾਂਜੀ ਹਾਂਜੀ ਹਾਂਜੀ।
ਆਪਣੇ ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਤਾਂ ਇਹੀ ਅਪੀਲ ਹੈ ਜੀ, ਜੋ ਪ੍ਰਸ਼ਾਸਨ ਵੱਲੋਂ ਰੋਜ਼ਾਨਾ ਹਦਾਇਤਾਂ ਆਉਂਦੀਆਂ ਉਹਦੀ ਪਾਲਣਾ ਕਰ। ਲੋਕ ਰਾਤ ਨੂੰ ਨਹੀਂ ਸੁਧਰਦੇ, ਲਾਈਟਾਂ ਜਗਾ ਕੇ ਰੱਖਦੇ ਆ, ਡਰਾਈਵਿੰਗ ਕਰਦੇ।
ਕਿਉਂਕਿ ਹੁਣ ਵੀ ਇੱਥੇ ਕਾਫੀ ਵੱਡਾ ਇਨਸੀਡੈਂਟ ਹੋਇਆ, ਕਈ ਲੋਕ ਇੱਥੇ ਦੇਖਣ ਆ ਰਹੇ ਆ, ਕੋਈ ਫੋਟੋਆਂ ਖਿੱਚਣ ਆ ਰਹੇ ਆ।
ਹਾਂ ਹਾਂ, ਇਹਨਾਂ ਨੂੰ ਅਸੀਂ ਵਾਰ-ਵਾਰ ਕਹਿ ਰਹੇ ਹਾਂ ਵੀ ਤੁਸੀਂ ਇਹਨੂੰ ਸਾਵਧਾਨੀ ਵਰਤੋ, ਆਪਣੇ ਘਰਾਂ ਦੇ ਅੰਦਰ ਰਹੋ। ਇਹ ਲੋਕ ਸਮਝਦੇ ਨਹੀਂ ਹੈਗੇ ਜੀ।
ਕਈ ਬੇਮਤਲਬ ਤੋਂ ਹੀ ਸਰ ਬਾਹਰ ਲਾਈਟਾਂ ਔਨ ਕਰਕੇ ਘੁੰਮ ਰਹੇ ਆ ਜਾਂ ਹੁੱਲੜਬਾਜ਼ੀ ਕਰ ਰਹੇ ਆ।
ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਕਈ ਵਾਰ ਲੋਕ ਉੱਦਾਂ ਦੇਖਣ ਆ ਜਾਂਦੇ ਬਾਹਰ ਜੀ, ਦੇਖ ਕੇ ਆਈਏ ਬਲੈਕ ਆਊਟ ਹੋ ਗਿਆ ਜਾਂ ਕੁਝ ਹੋ ਗਈ, ਘਟਨਾ ਇਦਾਂ ਦੀ ਹੋ ਗਈ ਹੈ।
ਹਾਂ, ਉਹਨਾਂ
ਪਰ ਸਮੇਂ-ਸਮੇਂ ਸਰ ਜਿਹੜੇ jalandhar ਦੇ ਡੀਸੀ ਨੇ
ਨੂੰ ਅਨਾਉਂਸਮੈਂਟ ਕਰਾਈ ਹੈ ਜੀ, ਹੁਣ ਥੋੜਾ ਪ੍ਰਸ਼ਾਸਨ ਇਹਨਾਂ ਨਾਲ ਸਖਤ ਹੋਏਗਾ ਜਿਹੋ ਜਿਹੇ ਹਾਲਾਤ ਨੇ।
ਜੀ।
ਹਾਂਜੀ।